ਧੱਕੇਸ਼ਾਹੀ। ਸੇਮ ਨਾਲੇ ਦੇ ਨਾਂ ਤੇ ਫਸਲਾਂ ਦਾ ਉਜਾੜਾ ਬੰਦ ਕਰੋ, ਬੰਦ ਕਰੋ। ਸੇਮ ਨਾਲੇ ਦੇ ਨਾਂ ਤੇ ਫਸਲਾਂ ਦਾ ਉਜਾੜਾ ਬੰਦ ਕਰੋ, ਬੰਦ ਕਰੋ। ਸੇਮ ਨਾਲੇ ਕੱਢਣ ਦੇ ਨਾਂ ਤੇ ਫਸਲਾਂ ਦਾ ਉਜਾੜਾ ਬੰਦ ਕਰੋ, ਬੰਦ ਕਰੋ। ਮੈਂ ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਇਹ ਜਿਹੜਾ ਅੱਜ ਦਾ ਮਾਮਲਾ ਜੀ, ਇਹ ਕੀ ਹੈ? ਡਰੇਨ ਜਿਹੜੀ ਪੱਟਣੀ ਸ਼ੁਰੂ ਕੀਤੀ ਸਰਕਾਰ ਵੱਲੋਂ, ਇਹ ਕੀ ਕਾਰਨ ਬਣਿਆ ਵੀ ਇਹ ਰੋਕ ਦਿੱਤੀ ਗਈ?
ਇਹ ਸੇਮ ਨਾਲਾ ਤਕਰੀਬਨ 3 ਤਰੀਕ ਨੂੰ ਇੱਥੋਂ ਸਰਕਾਰ ਨੇ ਪੱਟਣਾ ਸ਼ੁਰੂ ਕੀਤਾ ਸੀ। ਅਸੀਂ 5 ਤਰੀਕ ਨੂੰ ਆ ਕੇ ਇੱਥੇ ਪ੍ਰਸ਼ਾਸਨ ਨੂੰ ਕੁਝ ਸਵਾਲ ਕੀਤੇ ਸੀ ਵੀ ਜਿਹੜਾ ਤੁਸੀਂ ਇਹ ਸੇਮ ਨਾਲਾ ਪੱਟਦੇ ਹੋ, ਇਹਦੀ ਇੱਥੇ ਜ਼ਰੂਰਤ ਨਹੀਂ, ਤੇ ਜਿੱਥੇ ਤੁਸੀਂ ਜਿੰਨਾ ਪਿੱਛੇ ਪੱਟਤਾ, ਅਸੀਂ ਉਹਦੇ ਬਾਰੇ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਖੇਤ ਦੋ ਫਾੜ ਹੋ ਗਏ, ਦੂਜੇ ਪਾਸੇ ਪਾਣੀ ਕਿਸਾਨ ਦਾ ਕਿਵੇਂ ਜਾਊਗਾ, ਕੀ ਪ੍ਰਬੰਧ ਕੀਤਾ, ਉਹਦੇ ਜਾਣ ਦਾ ਕੀ ਪ੍ਰਬੰਧ ਕੀਤਾ। ਚਲੋ, ਉਸ ਦਿਨ ਤੋਂ ਬਾਅਦ ਉਹਨਾਂ 3 ਤਰੀਕ ਦੀ, ਸੋਮਵਾਰ ਦੀ ਸਾਡੀ ਮੀਟਿੰਗ ਐਸਡੀਐਮ ਸਾਹਿਬ ਨਾਲ ਰੱਖ ਲਈ ਸੀ। ਉੱਥੇ ਐਸਡੀਐਮ ਸਾਹਿਬ ਨਾਲ ਜਦੋਂ ਅਸੀਂ ਮੀਟਿੰਗ ਕੀਤੀ, ਉੱਥੇ ਵੀ ਇੱਕ ਤਰਫੀ ਗੱਲਬਾਤ ਹੋਈ, ਕੋਈ ਇਹਨਾਂ ਸਵਾਲਾਂ ਦਾ ਸਾਡਾ ਜਵਾਬ ਨਹੀਂ ਮਿਲਿਆ। ਉਦੋਂ ਬਾਅਦ ਜਿਹੜੀ ਪਟਾਈ ਹੋਈ ਆ ਆਹ 2-3 ਦਿਨਾਂ 'ਚ ਹੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਸਾਰਾ ਟੋਟਲ ਰਸਤਾ ਜਿਹੜਾ ਇਹ ਗੜੀ ਨੂੰ ਜਾਂਦਾ, ਇੱਕ ਪਾਸੇ ਬਾਲਿਆਂ ਨੂੰ ਜਾਂਦਾ, ਇਹ ਟੋਟਲ ਰਸਤਾ ਬੰਦ ਹੋ ਗਿਆ। ਪਰੇ ਜਾ ਕੇ ਪੂਰਾ ਰਸਤਾ ਪੱਟਿਆ ਹੋਇਆ। ਸੋ ਹੁਣ ਜਿਹੜੇ ਆਮ ਲੋਕ ਨੇ ਉਹ ਕਿਵੇਂ ਖੇਤਾਂ ਨੂੰ ਜਾਣਗੇ? ਸਾਡੀ ਇਹ ਅਸੀਂ ਪਹਿਲਾਂ ਵੀ ਮੰਗ ਕਰਦੇ ਸੀ ਵੀ ਤੁਸੀਂ ਬਿਨਾਂ ਪਲੈਨਿੰਗ ਤੋਂ ਕੰਮ ਕਰ ਰਹੇ ਹੋ, ਪਲੈਨਿੰਗ ਨਾਲ ਕੰਮ ਹੋ ਜਾਵੇ, ਜਾਂ ਤੁਸੀਂ ਸਾਨੂੰ ਪਹਿਲਾਂ ਨੋਟਿਸ ਦਿੰਦੇ, ਪਹਿਲਾਂ ਮਿਣਤੀ ਕਰਾਉਂਦੇ, ਤੁਹਾਨੂੰ ਵੀ ਪਤਾ ਲੱਗ ਜਾਂਦਾ ਕਿੱਥੇ ਆ, ਸਾਨੂੰ ਵੀ ਪਤਾ ਲੱਗ ਜਾਂਦਾ। ਇਹ ਤੋਂ ਬਿਨਾਂ ਜਿਹੜੀਆਂ ਸੜਕਾਂ ਜਾਂਦੀਆਂ ਨੇ, ਅਸੀਂ ਉਹਨਾਂ ਤੋਂ ਜਦੋਂ ਪੁੱਛਿਆ ਵੀ ਇਹਨਾਂ ਤੇ ਤੁਹਾਡਾ ਪੁਲੀਆਂ ਦਾ ਕੀ ਪ੍ਰਬੰਧ ਆ, ਕਿੱਥੇ ਟੈਂਡਰ ਕੀਤੇ ਹੋਏ ਨੇ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਅੱਜ ਤੇ 12 ਤਰੀਕ ਆ। ਅੱਜ ਜਦੋਂ ਇਸ ਤਹਿਸੀਲਦਾਰ ਤੇ ਜੇਈ ਸਾਹਿਬ ਇੱਥੇ ਆਏ ਸੀ, ਅਸੀਂ ਜੇਈ ਸਾਹਿਬ ਨੂੰ ਪੁੱਛਿਆ ਵੀ ਜਿਹੜਾ ਇੱਥੇ ਟੈਂਡਰ ਨੇ ਇਹਨਾਂ ਪੁਲੀਆਂ ਦੇ ਹੋਏ ਨੇ, ਉਹ ਕਹਿੰਦਾ ਕੋਈ ਨਹੀਂ ਹੋਏ, ਇਹ ਮੰਡੀ ਬੋਰਡ ਨੇ ਕਰਨੇ ਨੇ। ਮੰਡੀ ਬੋਰਡ ਨੂੰ ਅਸੀਂ ਅੱਜ ਕਿਹਾ ਵੀ ਬਿਨਾਂ ਪਲੈਨਿੰਗ ਤੋਂ ਕੰਮ ਚੱਲਦਾ, ਸੋ ਕਿਸੇ ਵੀ ਕਿਸਮ ਦੀ ਕੋਈ ਪਲੈਨਿੰਗ ਨਹੀਂ। ਅਸੀਂ ਉਸੇ ਦਿਨ ਦੇ ਰੌਲਾ ਪਾਉਂਦੇ ਸੀ ਵੀ ਤੁਸੀਂ ਇਹ ਬਿਨਾਂ ਪਲੈਨਿੰਗ ਤੋਂ ਕੰਮ ਕਰਦੇ ਆ, ਜੱਟਾਂ ਦੀ ਬਰਬਾਦੀ ਹੋ ਜਾਣੀ ਆ, ਬਹੁਤ ਬਰਬਾਦੀ ਕਰਤੀ। ਸੋ ਅੱਜ ਅਸੀਂ ਫੇਰ ਸੀਐਮ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਬਦਲਾਅ ਤੁਸੀਂ ਕਿਹਾ ਸੀ ਬਦਲਾਅ ਆਊਗਾ, 70 ਸਾਲਾਂ 'ਚ ਸਾਡੇ ਨਾਲ ਜੀ ਕਦੇ ਨਹੀਂ ਹੋਈ। ਬਦਲਾਅ ਦੇ ਸਿਰ ਤੇ ਅਸੀਂ ਵੋਟਾਂ ਪਾਤੀਆਂ, ਪਰ ਜਿਹੜਾ ਬਦਲਾਅ ਹੁਣ ਸਾਨੂੰ ਆਹ ਦਿਖਦਾ, ਇਹ ਤੇਰੇ ਅਫਸਰਾਂ ਨੇ ਲਿਆਂਦਾ ਹੋਇਆ, ਇਹ ਸਾਡੀ ਟੋਟਲ ਬਰਬਾਦੀ ਕਰਦਾ। ਇਹਦੀ ਇਨਕੁਆਇਰੀ ਕਰਾਓ। ਜਿਹੜੇ ਅਫਸਰ ਕਰਕੇ ਸਾਨੂੰ ਇੰਨੀ ਹੈਰਾਨਗਿਰੀ ਹੋਈ ਆ, ਰਸਤੇ ਬੰਦ ਹੋਏ ਨੇ, ਖੇਤਾਂ ਦਾ ਨੁਕਸਾਨ ਹੋਇਆ, ਉਹ 'ਤੇ ਕਾਰਵਾਈ ਕੀਤੀ ਜਾਵੇ।
ਜਦੋਂ ਪ੍ਰਸ਼ਾਸਨ ਇੱਥੇ ਖੜ੍ਹਾ ਸੀ, SHO Samrala, ਤਹਿਸੀਲਦਾਰ ਸਮਰਾਲਾ ਤੇ ਹੋਰ ਪ੍ਰਸ਼ਾਸਨ ਜਿਹੜਾ ਖੜ੍ਹਾ ਸੀ, ਉਹਦੀ ਮੌਜੂਦਗੀ ਦੇ ਵਿੱਚ ਜਦੋਂ ਐਸ ਪਹੀ 'ਚ ਇੱਕ ਟਰੈਕਟਰ ਆਉਣ ਲੱਗਿਆ, ਸਾਈਡ ਤੋਂ ਉੱਤੇ ਚਾੜ੍ਹਨ ਲੱਗਿਆ, ਤਾਂ ਉਹ ਟਰੈਕਟਰ ਉਲਟਣ ਤੋਂ ਮਸੀਂ ਬਚਿਆ। ਉੱਥੇ ਕੋਈ ਬਹੁਤ ਬੜਾ ਐਕਸੀਡੈਂਟ ਹੋ ਸਕਦਾ ਸੀ। ਤਹਿਸੀਲਦਾਰ ਸਾਹਿਬ ਵੀ ਕਹਿੰਦੇ ਨੇ ਇੱਥੇ ਐਕਸੀਡੈਂਟ ਹੋਊਗਾ, ਪਰ ਅਗਲੇ ਦੀ ਮਜਬੂਰੀ ਤੀ, ਉਹਨੇ ਖੇਤ 'ਚ ਪਹੁੰਚਣਾ ਸੀ। ਉਹ ਟਰੈਕਟਰ ਉਲਟਣ ਤੋਂ ਬੜੀ ਮੁਸ਼ਕਲ ਨਾਲ ਬਚਿਆ। ਉਹ ਟਰੈਕਟਰ ਅੱਗੇ ਨਹੀਂ ਆਇਆ, ਫਿਰ ਪਿੱਛੇ ਵਾਪਸ ਲੱਗਿਆ, ਬਹੁਤ ਔਖਾ ਉਹ ਕੱਢ ਕੇ ਲਗਿਆ। ਸੋ ਜਦ ਟਰੈਕਟਰ ਨਹੀਂ ਖੇਤ ਤੱਕ ਆ ਸਕਦਾ ਜਾਂ ਮੋਟਰਸਾਈਕਲ ਨਹੀਂ ਖੇਤ ਤੱਕ ਆ ਸਕਦਾ, ਫਿਰ ਅਸੀਂ ਕਿਵੇਂ ਆਪਣੀਆਂ ਫਸਲਾਂ ਪਾਲਾਂਗੇ? ਅਸੀਂ ਪਹਿਲਾਂ ਵੀ DC ਸਾਹਿਬ ਨੂੰ ਬੇਨਤੀ ਕੀਤੀ ਸੀ, ਸੈਕਟਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਧਿਆਨ ਰੱਖ ਕੇ ਇਹ ਮਸਲੇ ਨੂੰ ਤੁਰੰਤ ਹੱਲ ਕੀਤਾ ਜਾਵੇ। ਇਹ ਡਰੇਨ ਜਿਹੜਾ ਸੇਮ ਨਾਲਾ, ਇਹਨੂੰ ਤੁਰੰਤ ਬੰਦ ਕੀਤਾ ਜਾਵੇ, ਨਹੀਂ ਸਾਡੀ ਬਹੁਤ ਬੜੀ ਬਰਬਾਦੀ ਆ।
ਕੁਝ ਪਿੰਡਾਂ ਦੇ ਲੋਕ ਇਹ ਕਹਿੰਦੇ ਆ ਵੀ ਸਾਡੇ ਘਰ ਪਿੰਡ ਹੜ੍ਹ ਜਾਂਦੇ ਆ ਪਾਣੀ 'ਚ, ਉੱਥੇ ਪਿੰਡ ਇਕੱਠੇ।
ਸੜਕ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਊਰਨਾ ਪਿੰਡ ਆ, ਉਹਨਾਂ ਨੇ ਇਹ ਗੱਲ ਉਹ ਕਹੀ ਆ ਵੀ ਸਾਡੇ ਪਾਣੀ ਨਿਕਲਣਾ ਚਾਹੀਦਾ, ਪਰ ਇੱਥੇ ਤਾਂ ਊਰਨੇ ਪਿੰਡ ਦਾ ਕੋਈ ਸੰਬੰਧ ਹੀ ਨਹੀਂ, ਇੱਥੋਂ 3 ਕਿਲੋਮੀਟਰ ਤੇ ਊਰਨਾ ਪਿੰਡ ਆ। ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਆ ਉਸ ਪਾਣੀ ਤਾਂ ਬੜੀ ਸੜਕ ਉੱਚੀ ਆ, ਉਹਦੇ 'ਚ ਪੁਲੀਆਂ ਲਾਈਆਂ ਜਾ ਸਕਦੀਆਂ ਨੇ, ਜਾਂ ਜਿਹੜਾ ਇੱਥੇ ਗੜ੍ਹੀ ਦੇ ਪੁਲ 'ਤੇ ਇੱਕ ਸਾਈਫਨ ਆ ਬੰਦ ਪਿਆ, ਜਿੱਥੇ ਊਰਨੇ ਪਿੰਡ ਦਾ ਪਾਣੀ ਪਹਿਲਾਂ ਪੈਂਦਾ ਸੀ, ਉਹ 5-7 ਸਾਲ ਤੋਂ ਬੰਦ ਆ। ਅਸੀਂ ਬੇਨਤੀ ਕੀਤੀ ਸੀ ਉਸ ਦਿਨ ਵੀ DC ਸਾਹਿਬ ਨੂੰ, ADC ਸਾਹਿਬ ਨੂੰ ਵੀ ਉਹ ਜਿਹੜਾ ਉੱਥੇ ਆਪਣਾ ਸਾਈਫਨ ਆ ਉਹਨੂੰ ਚਾਲੂ ਕੀਤਾ ਜਾਵੇ, ਉਹਨਾਂ ਲੋਕਾਂ ਦਾ ਵੀ ਹੱਲ ਕੀਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀਆਂ ਫਸਲਾਂ ਡੁੱਬਣ, ਪਰ ਜੇ ਉਹਨਾਂ ਦਾ ਪਾਣੀ ਵੀ ਸਾਰਾ ਸਾਡੇ ਆ ਕੇ ਉਰੇ ਪੈ ਗਿਆ, ਜੇ ਦੇਖੋ ਇੱਕ ਸਾਈਫਨ ਗੜ੍ਹੀ ਦੇ ਪੁਲ 'ਤੇ ਆ, ਇੱਕ ਢੰਡੇ ਆ, ਜੇ ਤਾਂ ਸਾਰਾ ਪਾਣੀ ਸਾਡੇ ਹੀ ਆ ਕੇ ਪੈ ਗਿਆ, ਉਹਨਾਂ ਦਾ ਪਾਣੀ ਵੀ, ਇੱਕ ਬੰਦਾ 50 ਕਿਲੋ ਜਿਹੜਾ ਵਜ਼ਨ ਚੱਕਦਾ ਉਹ 60 ਤਾਂ ਚੱਕ ਸਕਦਾ, 100 ਕਿਲੋ ਨਹੀਂ ਚੱਕ ਸਕਦਾ। ਜੇ ਉਹ ਪੂਰਾ ਆ ਗਿਆ ਤਾਂ ਸਾਡੇ ਪਿੰਡ ਤਾਂ ਟੋਟਲੇ ਹੜ੍ਹ ਜਾਣਗੇ। ਸਾਡੇ ਤਾਂ ਹੁਣ ਵੀ 10-10 ਦਿਨ ਜਿਹੜਾ ਪਾਣੀ ਆ ਉਹ ਚੱਲਦਾ ਰਹਿੰਦਾ, 5-5 ਦਿਨ। ਪਾਣੀ ਦੀ ਰੁਕਾਵਟ ਕਿਤੇ ਨਹੀਂ, ਉਹ ਚੱਲਦਾ ਜ਼ਰੂਰ ਆ। ਇਹ ਡਰੇਨ ਕੱਢਣ ਨਾਲ ਸਾਡਾ ਨੁਕਸਾਨ ਜ਼ਰੂਰ ਹੋ ਜਾਊਗਾ, ਕਿਉਂਕਿ ਆਹ ਬੜੀਆਂ ਬੜੀਆਂ ਫੰਦੀਆਂ ਲੱਗ ਗਈਆਂ। ਮੈਂ ਕੈਮਰਾਮੈਨ ਨੂੰ ਕਹਿਣਾ ਇੱਧਰ ਦੇਖੋ, ਇਹ ਫੰਦੀਆਂ ਸਗੋਂ ਪਾਣੀ ਨੂੰ ਰੁਕਾਵਟ ਪਾਉਣਗੀਆਂ। ਜਿਹੜਾ ਅੱਗੇ 5-7 ਕਿੱਲਿਆਂ 'ਚ ਇਕੱਠਾ ਹੋ ਕੇ ਪਾਣੀ ਲੰਘਦਾ ਸੀ, ਹੁਣ ਦੂਏ ਦੂਏ ਪਾਸੇ ਜਾਣੀ, ਪਾਣੀ ਲੰਘਣ 'ਚ ਵੀ ਰੁਕਾਵਟ ਪਊਗੀ। ਸਾਡੇ ਪਿੰਡਾਂ 'ਚ ਹੜ੍ਹ ਆਉਣ ਦੇ, ਇਹਦੇ ਨਾਲ ਜ਼ਿਆਦਾ ਬਰਬਾਦੀ ਆਉਣ ਦੇ ਚਾਂਸ ਵੱਧ ਗਏ। ਅਸੀਂ
ਪਾਲ ਮਾਝਾ ਜੀ, ਤੁਸੀਂ ਗੱਲ ਕਰ ਰਹੇ ਹੋ ਵੀ ਖੇਤਾਂ ਨੂੰ ਜਾਣ ਜਿਹੜੇ ਰਾਹ ਸੀਗੇ ਉਹ ਬੰਦ ਨੇ ਹੋ ਗਏ, ਇਹ ਡਰੇਨ ਪੱਟਣਾ, ਕਿੰਨੇ ਕੁ ਖੇਤ ਇਹਦੇ ਨਾਲ ਪ੍ਰਭਾਵਿਤ ਹੋਏ ਨੇ, ਕਿੰਨੇ ਨੁਕਸਾਨ ਹੋਇਆ?
ਤਿੰਨ ਪਿੰਡਾਂ ਦੇ ਜ਼ਿਮੀਂਦਾਰ ਨੇ ਜਿਹੜੇ ਨਾਲ ਪ੍ਰਭਾਵਿਤ ਹੋ ਗਏ, ਬਾਲਿਓ, ਗੜ੍ਹੀ, ਭਰਥਲਾ। ਆਹ ਜਿਹੜਾ ਰਸਤਾ ਇਹ ਬਾਲਿਓ ਨੂੰ ਵੀ ਜਾਂਦਾ, ਗੜ੍ਹੀ ਨੂੰ ਵੀ ਜਾਂਦਾ। ਇਹਦਾ ਟੋਟਲ ਲਿੰਕ ਟੁੱਟ ਗਿਆ ਪਿੰਡਾਂ ਨਾਲੋਂ। ਇਕੱਲਾ ਲਿੰਕ ਨਹੀਂ ਟੁੱਟਿਆ, ਇਹ ਘੱਟੋ ਘੱਟ 8-10 ਕੀ ਹੋਊਗਾ। ਮਾਨ ਸਾਹਿਬ ਇਹ ਕਹਿੰਦੇ ਨੇ ਮੈਂ ਬਹੁਤ ਪ੍ਰੈਕਟੀਕਲ ਬੰਦਾ, ਮੈਂ ਲਿਸਟਰ ਇੰਜਣ ਦੇ ਸਲਾਂਸਰ ਕੋਲ ਪੈ ਕੇ ਖੇਤੀ ਕੀਤੀ ਆ। ਜੇ ਉਹਨਾਂ ਨੇ ਲਿਸਟਰ ਇੰਜਣ ਦੇ ਉੱਥੇ ਖੇਤੀ ਕੀਤੀ ਆ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜੇ ਖੇਤਾਂ 'ਚ ਅਸੀਂ ਜਾ ਹੀ ਨਹੀਂ ਸਕਾਂਗੇ ਜਾਂ ਇੱਕ ਖੇਤ ਤੋਂ ਦੂਏ ਖੇਤ ਨੂੰ ਪਾਣੀ ਨਹੀਂ ਲੱਗੂਗਾ, ਫਿਰ ਕਿਵੇਂ ਫਸਲਾਂ ਬਚ ਜਾਣਗੀਆਂ? ਸੋ ਅਸੀਂ ਬੇਨਤੀ ਕਰਦੇ ਹਾਂ ਵੀ ਤੁਰੰਤ ਇਹ ਕੰਮ ਬੰਦ ਕਰਕੇ ਜਿਹੜੇ ਅਫਸਰਾਂ ਨੇ ਇਹ ਨਜਾਇਜ਼ ਕੰਮ ਕੀਤਾ, ਅਸੀਂ ਉਹਨਾਂ 'ਤੇ ਵੀ ਕਾਰਵਾਈ ਦੀ ਮੰਗ ਕਰਦੇ ਹਾਂ।